ਇਹ ਬਹੁਤ ਵੱਡਾ ਕਾਰਨ ਪਤਾ ਲੱਗਿਆ। ਇਹ ਤੇ ਮੈਂ ਲੱਗਿਆ ਹੋਇਆ ਤੇ ਅੰਕੜੇ ਮੈਂ ਇਕੱਠੇ ਕਰ ਰਿਹਾ ਵੀ ਪੰਜਾਬ ਪੱਧਰ ਤੇ, ਪਰ ਮੈਨੂੰ ਜੋ ਪਤਾ ਲੱਗੀ ਇਹ ਗੱਲ, ਬਹੁਤ ਡਰਾਉਣੇ ਅੰਕੜੇ ਸਾਹਮਣੇ ਆਉਣਗੇ ਇਸ ਮਾਮਲੇ ਦੇ ਵਿੱਚ, ਕਿਉਂਕਿ ਸਾਡਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨੂੰ ਮੰਨਿਆ ਜਾਂਦਾ ਸੀ ਪੰਜਾਬ ਨੂੰ ਬਹਾਦਰਾਂ ਦੀ ਧਰਤੀ ਹੈ, ਵੀ ਸਭ ਤੋਂ ਵੱਧ ਦੇਸ਼ ਨੂੰ ਆਜ਼ਾਦੀ ਆਜ਼ਾਦੀ ਦੇ ਵੇਲੇ ਸਭ ਤੋਂ ਵੱਧ ਪੰਜਾਬੀਆਂ ਦੀਆਂ ਕੁਰਬਾਨੀਆਂ ਹੈ, ਠੀਕ ਹੈ ਜੀ। ਅੰਗਰੇਜ਼ਾਂ ਨਾਲ ਲੜਾਈ ਲੜਨ ਵੇਲੇ ਸਭ ਤੋਂ ਵੱਧ ਪੰਜਾਬੀਆਂ ਦੀਆਂ ਕੁਰਬਾਨੀਆਂ, ਸਭ ਤੋਂ ਵੱਧ ਕਾਲੇ ਪਾਣੀ ਦੀ ਸਜ਼ਾ ਆਜ਼ਾਦੀ ਵੇਲੇ ਪੰਜਾਬੀਆਂ ਨੇ ਕੱਟੀ ਹੈ। ਫਿਰ ਉਸ ਤੋਂ ਬਾਅਦ ਬਾਰਡਰਾਂ ਤੇ ਲੜਾਈ ਵੇਲੇ ਦੀ ਗੱਲ ਹੋਵੇ ਤਾਂ ਸਭ ਤੋਂ ਵੱਧ ਸਾਡੇ ਪੰਜਾਬੀਆਂ ਨੇ ਅੱਗੇ ਹੋ ਕੇ ਆਪਦਾ ਬਲੀਦਾਨ ਦਿੱਤਾ ਹੈ। ਤਾਂ ਗੱਲ ਇਹ ਆ ਵੀ ਕਿੱਧਰ ਨੂੰ ਜਾ ਰਿਹਾ, ਕੀ ਸਾਡੇ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤਾਂ ਇਹਦੇ ਵਿੱਚ ਤੁਹਾਨੂੰ ਮੈਂ ਆਉਣ ਵਾਲੇ ਦਿਨਾਂ 'ਚ ਖੁਲਾਸੇ ਕਰੂੰਗਾ। ਤਾਂ ਵਾਪਸ ਮੁੱਦੇ ਤੇ ਆਉਣੇ ਆਪਾਂ ਕਿ ਪੰਜਾਬ ਦੇ ਵਿੱਚ ਬਿਲਕੁਲ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ। ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਵੀ ਜਾ ਰਹੀ ਹੈ। ਮੁੱਖ ਮੰਤਰੀ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਕਿਹਾ ਵੀ ਗਿਆ ਸੀ ਕਿ ਕਈ, ਮੇਰੇ ਕੋਲ ਐਕਚੁਅਲੀ ਫਿਗਰ ਮੇਰੇ ਧਿਆਨ 'ਚ ਨਹੀਂ ਹੈਗੀ, ਤਕਰੀਬਨ ਸੋਲਾਂ ਹਜ਼ਾਰ ਤੋਂ ਜ਼ਿਆਦਾ ਉਹਨਾਂ ਨੇ ਦੱਸਿਆ ਸੀ ਕਿ ਵੀ ਐਫ ਆਈ ਆਰ ਦਰਜ ਹੋ ਚੁੱਕੀਆਂ, ਕਈ ਹਜ਼ਾਰ ਨਸ਼ਾ ਤਸਕਰ ਗ੍ਰਿਫਤਾਰ ਹੋ ਚੁੱਕੇ ਹੈ, ਹੈਰੋਇਨ ਵਗੈਰਾ ਕਈ ਕਾਫੀ ਵੱਡੀ ਮਾਤਰਾ 'ਚ ਬਰਾਮਦ ਹੋਈ ਹੈ, ਹੋਰ ਜੋ ਨਸ਼ੀਲੇ ਪਦਾਰਥ ਉਹ ਬਰਾਮਦ ਹੋਏ ਹੈਗੇ ਹੈ। ਪਰ ਗੱਲ ਇੱਥੇ ਜ਼ਰੂਰ ਸੋਚਣ ਵਾਲੀ ਹੈਗੀ ਹੈ ਵੀ ਜੇਕਰ ਇੰਨੀ ਵੱਡੀ ਪੱਧਰ ਤੇ ਨਸ਼ੇ ਦੀ ਰਿਕਵਰੀ ਹੋਈ ਹੈ, ਨਸ਼ਾ ਤਸਕਰ ਗ੍ਰਿਫਤਾਰ ਹੋਏ ਨੇ, ਤਾਂ ਹਰ ਰੋਜ਼ ਸਾਡੇ ਨੌਜਵਾਨਾਂ ਦੀ ਮੌਤ ਹੋ ਕਿਉਂ ਰਹੀ ਹੈ?
ਓਵਰਡੋਜ਼ ਕਿਸ
ਓਵਰਡੋਜ਼ ਕਿੱਥੋਂ ਆ ਰਿਹਾ ਉਹ ਨਸ਼ਾ, ਕਿੱਥੋਂ ਆ ਰਿਹਾ? ਇਹਦਾ ਮਤਲਬ ਵੀ ਹੈ ਜੋ ਵੱਡੀਆਂ ਮੱਛੀਆਂ ਉਹਨਾਂ ਦੇ ਹੱਥ ਨਹੀਂ ਪਾਇਆ ਗਿਆ।
ਕੋਈ ਨਾ ਕੋਈ ਲੂਪ ਹੋਲ।
ਕੋਈ ਨਾ ਕੋਈ ਲੂਪ ਹੋਲ ਤਾਂ ਹੈਗਾ ਹੀ ਹੈ ਨਾ ਬੇਟਾ। ਜਦੋਂ ਨਸ਼ਾ ਮਾਰਕੀਟ ਦੇ ਵਿੱਚ ਆ ਰਿਹਾ, that means ਵੀ ਨਸ਼ਾ ਵੇਚਣ ਵਾਲੇ ਹੈਗੇ ਆ ਹਜੇ।
ਕੋਈ ਤਸਕਰ ਹੈਗਾ।
ਕਿਉਂਕਿ ਗੱਲ ਇਹ ਹੈ ਵੀ ਹੁਣ ਆਪਾਂ ਇਹ ਵੀ ਗੱਲ ਵੱਡੀ ਮੈਂ ਤੁਹਾਨੂੰ ਦਰਸ਼ਕਾਂ ਦੱਸਣਾ ਚਾਹੁੰਦਾ ਵੀ ਜੋ ਵੀ ਹਾਲੇ ਤੱਕ ਜਿੰਨੇ ਨਸ਼ਾ ਤਸਕਰ ਫੜੇ ਗਏ, ਕਿਸੇ ਤੋਂ ਦੋ ਗ੍ਰਾਮ ਬਰਾਮਦ ਹੋ ਗਿਆ ਜੀ, ਪੰਜ ਗ੍ਰਾਮ ਬਰਾਮਦ ਹੋ ਗਿਆ ਜੀ, ਦਸ ਗ੍ਰਾਮ ਬਰਾਮਦ ਹੋ ਗਿਆ ਜੀ, ਜਾਂ ਕੁਝ ਕਿਲੋ ਆਣੀਆਂ ਹੈਗੀਆਂ। ਹਾਲਾਂਕਿ ਪਿੱਛੇ ਜੇ ਮੁੱਖ ਮੰਤਰੀ ਸਾਹਿਬ ਨੇ ਆਜ਼ਾਦੀ ਦਿਹਾੜੇ ਤੇ ਐਲਾਨ ਕੀਤਾ ਸੀ, ਜਦੋਂ ਫਰੀਦਕੋਟ ਝੰਡਾ ਝੰਡਾ ਲਹਿਰਾਉਣ ਆਏ ਸੀਗੇ, ਤਾਂ ਉਹਨਾਂ ਨੇ ਕਿਹਾ ਸੀ ਵੀ ਇੱਕ ਕਿਲੋ ਤੋਂ ਉੱਪਰ ਜਿਹੜਾ ਵੀ ਕੋਈ ਆਈਓ ਇੱਕ ਕਿਲੋ ਤੋਂ ਉੱਪਰ ਹੈਰੋਇਨ ਦੀ ਰਿਕਵਰੀ ਕਰੂਗਾ ਤਾਂ ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਇਨਾਮ ਹੈ ਜਿਹੜਾ ਜ਼ਰੂਰ ਦਿੱਤਾ ਜਾਊਗਾ। ਪਰ ਗੱਲ ਇਹ ਹੈ ਵੀ ਕਿਲੋਆਂ ਦੇ ਹਿਸਾਬ ਨਾਲ ਮੇਰਾ ਖਿਆਲ ਹੈ ਵੀ ਜੋ ਰਿਕਵਰੀਆਂ ਨੇ ਉਹ ਆਪਾਂ ਉਂਗਲਾਂ ਦੇ ਪੋਟਿਆਂ ਦੇ ਗਿਣ ਸਕਦੇ ਹਾਂ ਜੋ ਹੋਈਆਂ ਹੋਣਗੀਆਂ। ਤਾਂ ਗੱਲ ਇੱਥੇ ਜ਼ਰੂਰ ਇਹ ਪੰਜਾਬ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਥੋੜ੍ਹਾ ਡੂੰਘਾਈ ਨਾਲ ਪੜਤਾਲ ਕਰੋ ਵੀ ਸਾਡੀ ਨੌਜਵਾਨੀ ਨੂੰ ਕਿਉਂ ਖਤਮ ਕੀਤਾ ਜਾ ਰਿਹਾ, ਕੀ ਸਾਜ਼ਿਸ਼ ਹੈ ਇਸ ਮਾਮਲੇ 'ਚ, ਕਿਹੜੇ ਨਸ਼ਾ ਤਸਕਰ ਹਲੇ ਵੀ ਬਾਹਰ ਫਿਰਦੇ ਆ ਜਿਹੜੇ ਸਾਡੇ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਸ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਪਰ ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈਗੀ, ਕੋਈ ਝੂਠ ਨਹੀਂ ਹੈਗਾ ਦੋਸਤੋ, ਵੀ ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਇਲਾਕੇ ਦੇ ਵਿੱਚੋਂ, ਕਿਸੇ ਪਿੰਡ 'ਚੋਂ, ਕਿਸੇ ਸ਼ਹਿਰ 'ਚੋਂ, ਕਿਸੇ ਮੁਹੱਲੇ ਦੇ ਵਿੱਚੋਂ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤਾਂ ਦਾ ਜਿਹੜਾ ਅੰਕੜਾ ਹੈ ਹਰ ਰੋਜ਼ ਉਹ ਸਾਹਮਣੇ ਆ ਰਿਹਾ। ਬੇਸ਼ੱਕ ਉਹਨਾਂ ਜਿਹੜੀਆਂ ਮੌਤਾਂ ਹੋਈਆਂ ਨੇ ਉਹਨਾਂ ਨੂੰ ਕਿਸੇ ਨੈਚੁਰਲ ਡੈਥ ਕਹਿ ਦਿੱਤਾ ਜਾਂਦਾ ਹੈ, ਕਿਸੇ ਨੂੰ ਕੁਛ ਕਹਿ ਕੇ ਉਹ ਸੰਸਕਾਰ ਕਰਵਾ ਦਿੱਤਾ ਜਾਂਦਾ ਹੈ, ਲੇਕਿਨ ਇਸ ਮਾਮਲੇ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਨਸ਼ੇ ਦੇ ਨਾਲ, ਓਵਰਡੋਜ਼ ਦੇ ਨਾਲ ਅੱਜ ਵੀ ਮੌਤਾਂ ਪੰਜਾਬ 'ਚ ਹੋ ਰਹੀਆਂ ਹੈਗੀਆਂ। ਤਾਂ ਦੋਸਤੋ, ਇਸੇ ਤਰ੍ਹਾਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ।